ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome ਤੁਹਾਡਾ YouTube channel ਤੇ। ਕਰਦੇ ਹਾਂ ਵਲੌਗ ਦੀ ਸ਼ੁਰੂਆਤ। ਟਾਈਮ ਹੋਇਆ ਹੈ ਮਾਰਨਿੰਗ ਦਾ ਸਾਢੇ ਸੱਤ। ਸਾਢੇ ਸੱਤ ਵਜੇ ਮੈਂ ਉੱਠ ਜਾਂਦੀ ਹਾਂ। ਪਹਿਲਾਂ ਫਤਿਹ ਦੀ ਬੋਤਲ ਉਬਾਲੀ ਹੋਈ ਪਾਣੀ 'ਚ। ਜਿਹੜਾ ਕੱਪੜੇ ਕੱਲ੍ਹ ਧੋ ਲਏ ਸੀਗੇ ਅਤੇ ਅੱਜ ਝਾੜੂ ਲਗਾਵਾਂਗੀ ਤਾਂ ਤੇ ਫਤਿਹ ਦੇ ਸੁੱਤਿਆਂ ਸੁੱਤਿਆਂ ਚਲੋ ਮੈਂ ਮੈਂ ਚਲੋ ਕੰਮ ਕਰ ਲਾਂ ਮੈਂ, ਕਿਉਂਕਿ ਮੁੜ ਕੇ ਉਹ ਥੋੜ੍ਹਾ ਕੱਲ੍ਹ ਪਰਸੋਂ ਦਾ ਠੀਕ ਨਹੀਂ ਹੈਗਾ, ਇਹ ਪੋਟੀਆਂ ਕਰਦਾ ਪਿਆ ਸੀ। ਅਤੇ ਮੈਂ ਵੀ ਸੋਚਦੀ ਕਿ ਚਲੋ ਉਹਦੇ ਸੁੱਤਿਆਂ ਸੁੱਤਿਆਂ ਕੰਮ ਹੋ ਜਾਏ ਤਾਂ ਚਲੋ ਚੰਗਾ ਆ। ਅਤੇ ਮੁੜ ਕੇ ਮੁੜ ਕੇ ਉਹ ਵੀ ਫਿਰ ਠੰਡ 'ਚ ਮੇਰੇ ਮਗਰ ਮਗਰ ਤੁਰਿਆ ਫਿਰਦਾ ਹੈ ਅਤੇ ਔਖਾ ਹੋ ਜਾਂਦਾ ਥੋੜ੍ਹਾ ਸਿਸਟਮ, ਤਾਂ ਕਰਕੇ ਉਹਦੇ ਸੁੱਤਿਆਂ ਸੁੱਤਿਆਂ ਸਾਰਾ ਕੰਮ ਨਿਬੇੜਨਾ ਪੈਂਦਾ ਆ। ਲਓ ਜੀ, ਮੈਂ ਬਣਾ ਲਈ ਹੈ ਕੌਫੀ ਦੋ ਕੱਪ ਅਤੇ ਮੈਂ ਤਾਂ ਪਾਣੀ ਪੀ ਲਿਆ। ਇਹਨਾਂ ਲਈ ਥੋੜ੍ਹਾ ਜਿਹਾ ਨੋਰਮਲ ਜਿਹਾ ਕੋਸਾ ਕਰਕੇ ਪਾਣੀ ਲਿਆਈ ਹਾਂ। ਇਹ ਪੀਂਦੇ ਨੇ ਸਵੇਰ ਦੇ ਟਾਈਮ, ਪਹਿਲਾਂ ਪਾਣੀ ਪੀਣਾ, ਫਿਰ ਕੌਫੀ ਚਾਹ ਵਗੈਰਾ ਪੀਣੀ। ਚਾਹ ਨਹੀਂ ਇਹ ਪੀਂਦੇ, ਚਾਹ ਹੁਣ ਬੰਦ ਕਰਤੀ ਹੈ। ਅਤੇ ਪਿਓ ਪੁੱਤ ਹਾਲੇ ਸੁੱਤੇ ਹੋਏ ਆ, ਅਜੇ ਨਹੀਂ ਉੱਠੇ ਹੈਗੇ। ਹੁਣ ਇਹਨਾਂ ਨੂੰ ਮੈਂ ਠਾਲਤੀ ਹਾਂ।
ਪਾਪਾ ਚਲ ਗਏ ਪੁੱਤ ਕੰਮ ਤੇ? ਫਤਿਹ, ਪਾਪਾ ਚਲ ਗਏ ਕੰਮ ਤੇ? ਪਾਪਾ।
ਇਹਦੇ ਕਾਰਟੂਨ ਲੱਗ ਗਏ ਆ ਫਤਿਹ ਦੇ। ਕੰਮ ਤੇ ਮੈਂ ਸਾਰਾ ਕਰ ਲਿਆ ਹੋਇਆ, ਘਰ ਦਾ ਸਫਾਈ ਕਰ ਲਈ ਹੈ, ਕੱਪੜੇ ਵੀ ਉੱਪਰ ਕੋਠੇ ਤੇ ਸੁੱਕਣੇ ਪਾ ਆਈ।
ਫਤਿਹ ਦੇ ਸੁੱਤਿਆਂ ਸੁੱਤਿਆਂ ਕੰਮ ਕਰ ਲਿਆ ਸੋਹਣੇ ਦੇ, ਫਤਿਹ ਨੂੰ ਪਤਾ ਨਹੀਂ ਲੱਗਾ। ਫਤਿਹ, ਮੰਮਾ ਨੇ ਕੰਮ ਕਰ ਲਿਆ। ਬੋਲੋ ਪਾਪਾ, ਕਹਿ ਮੈਂ ਵਲੋਗਿੰਗ ਕਰਨ ਡਿਆ ਪਾਪਾ। ਮੈਂ ਤੇ ਫਤਿਹ ਬੈਠੇ ਆ ਧੁੱਪੇ, ਹਨਾ? ਮੈਂ ਤੇ ਮੇਰੇ ਪੁੱਤ ਧੁੱਪੇ ਬੈਠੇ ਸੋਹਣਾ ਜਿਹਾ।
ਹੁਣ ਮੈਂ ਨੀਚੇ ਆ ਗਈ ਹਾਂ ਕੋਠੇ ਦੇ ਉੱਪਰੋਂ, ਕਿਉਂਕਿ ਉੱਪਰ ਜਿਹੜੀ ਛਾਂ ਆ ਗਈ ਆ। ਫਤਿਹ ਸੁੱਤਾ ਹੋਇਆ ਅਤੇ ਮੈਂ ਲੱਗੀ ਹਾਂ ਕੜ੍ਹੀ ਬਣਾਉਣ। ਅਦਰਕ ਲਸਣ ਕੱਟ ਲਿਆ ਅਤੇ ਮੈਂ ਬਣਾਉਂਦੀ ਹੁੰਦੀ ਇਮਲੀ ਦੀ ਕੜ੍ਹੀ। ਅਤੇ ਤੁਸੀਂ ਕੌਣ ਕੌਣ ਇਮਲੀ ਦੀ ਕੜ੍ਹੀ ਬਣਾਉਂਦੇ ਜੇ? ਇਹ ਆਏ ਸੀਗੇ ਕੰਮ ਤੋਂ ਅਤੇ ਹੁਣ ਮੈਂ ਲੱਗੀ ਹਾਂ ਚਾਹ ਬਣਾਉਣ। ਮੈਂ ਕਿਹਾ ਚਲੋ ਚਾਹ ਬਣਾ ਲਾਂ, ਨਾਲੇ ਮੇਰਾ ਵੀ ਦਿਲ ਕਰਦਾ ਪਿਆ ਸੀ। ਅਤੇ ਹਰ ਫਤਿਹ ਵੀ ਉੱਠ ਗਿਆ ਆ। ਲਓ ਜੀ, ਮੈਂ ਪਾਰਸਲ ਮੰਗਾਇਆ ਸੀਗਾ ਅਤੇ ਮਤਲਬ ਬੂਟਿਆਂ ਵਾਸਤੇ ਫਲਾਵਰ ਜਿਵੇਂ ਲਗਾਉਣੇ ਆ, ਗਮਲੇ ਮੰਗਾਏ ਸੀ। ਅਤੇ ਇੱਧਰ ਆ ਦੋ ਗਮਲੇ ਯੈਲੋ ਕਲਰ ਕਲਰ ਦੇ, ਇਹ ਅਲੱਗ ਆ ਅਤੇ ਇਹ ਅਲੱਗ ਆ। ਵਾਈਟ ਛੇ ਪੀਸ ਨੇ ਅਤੇ ਇਹ ਹੈਗੇ ਨੇ ਦੋ। ਬਹੁਤ ਹੀ ਪਿਆਰਾ ਪਾਰਸਲ ਆਇਆ ਆ, ਹੁਣੇ ਵੀਰ ਦੇ ਕੇ ਗਿਆ ਸੀਗਾ। ਹਰ ਫਤਿਹ ਖੇਡਦਾ ਪਿਆ ਸੋਹਣਾ ਪੁੱਤ।
ਇੱਧਰ ਮੈਂ ਲੱਗੀ ਹਾਂ ਆਲੂ ਗਾਜਰਾਂ ਦੀ ਸਬਜ਼ੀ ਬਣਾਉਣ, ਨਾਲ ਹਰੇ ਮਟਰ ਵੀ ਲਏ ਤੇ ਮੈਂ ਕਿਹਾ ਵਿੱਚ ਪਾ ਲਾਂਗੀ ਹਰੇ ਮਟਰ। ਤੇ ਹਰ ਫਤਿਹ ਜਿਹੜਾ ਆ ਕਾਰਟੂਨ ਦੇਖਦਾ ਪਿਆ ਸੋਹਣਾ ਪੁੱਤ। ਫਤਿਹ, ਸਤਿ ਸ਼੍ਰੀ ਅਕਾਲ ਨਹੀਂ ਬੁਲਾਉਣੀ ਸਾਰਿਆਂ ਨੂੰ? ਅੱਜ ਇਹਨਾਂ ਨੇ ਵੀ ਲੇਟ ਹੱਲੇ ਆਉਣਾ ਆ ਕੰਮ ਤੋਂ। ਕੰਮ ਅੱਜ ਮਤਲਬ ਲੇਟ ਹੀ ਹੋਣਾ ਕੰਮ ਤੋਂ, ਤੇ ਇਹਨਾਂ ਇਹਨਾਂ ਦੇ ਆਉਂਦੇ ਨੂੰ ਮੈਂ ਚੱਲ ਰੋਟੀ ਤਿਆਰ ਕਰ ਲਾਂ। ਪਹਿਲਾਂ ਮੈਂ ਲੱਗੀ ਗਮਲਿਆਂ 'ਚ ਮਿੱਟੀ ਪਾਉਣ, ਫਿਰ ਮੈਂ ਆਖਿਆ ਚਲੋ ਰਹਿਣ ਦਿੰਦੀ ਹਾਂ। ਇੱਧਰ ਆਪਣੀ ਸਬਜ਼ੀ ਤੇ ਬਣ ਚੁੱਕੀ ਆਲੂ ਗਾਜਰਾਂ ਦੀ।
ਫਤਿਹ ਸਿੰਘ ਸੁੱਤਾ ਜੇ। ਹਾਂਜੀ।
ਤੁਹਾਡੇ ਲਈ ਗਿਫਟ ਆਇਆ, ਚੈੱਕ ਕਰੋ, ਲੁਕਾ ਕੇ ਲਿਆਈ।
ਇਹ ਕੀ? ਅੱਛਾ, ਗਮਲੇ ਮੰਗਾਏ ਨੇ, ਫਸਟ ਕਲਾਸ, ਮਜ਼ਬੂਤ ਆ ਵੈਸੇ ਹਨਾ।
ਹੂੰ, ਮਜ਼ਬੂਤ ਹੈ, ਸਾਈਜ਼ ਛੋਟਾ, ਚਲੋ ਫਿਰ ਵੀ ਉੱਦਾਂ ਸੋਹਣੇ ਆ। ਆਹ ਪਿਆਲੀਆਂ ਜਿਹੀਆਂ ਕਿੱਡੀ ਵਧੀਆ ਟਰੇਆਂ ਜਿਹੀਆਂ।
ਆ ਆਹ ਤੇ ਆਹ ਇਹਨਾਂ 'ਚ ਜਾਨ ਨਹੀਂ ਹੈਗੀ, ਇਹ ਥੋੜ੍ਹੇ ਹਲਕੇ ਹਨਾ।
ਹਾਂ, ਠੀਕ ਵਾ।
ਚਲੋ ਠੀਕ। ਇਹ ਵਾਈਟ ਹੀ ਮੰਗਾਏ ਸੀ, ਵਾਈਟ ਹੀ।
ਵਾਈਟ ਹੀ ਮੰਗਾਏ, ਵਾਈਟ ਮੈਂ ਸੋਹਣੇ ਲੱਗਦੇ, ਛੇ ਪੀਸ ਵਾ।
ਉਹ ਤਾਂ ਚੈੱਕ ਕਰ ਲਈ ਤੇ ਟੁੱਟੇ ਤੇ ਨਹੀਂ ਵੈਸੇ?
ਮੈਂ ਵੇਖੇ ਵੇ ਸਾਰੇ।
ਚੀਜ਼ਾਂ ਚੰਗੀਆਂ ਹੁੰਦੀਆਂ ਵੈਸੇ, ਪਰ ਉਹ ਬੜੇ ਮਜ਼ਬੂਤ ਆ ਨਾ। ਆਹ ਵਾਲੇ ਥੋੜ੍ਹੇ ਮਜ਼ਬੂਤ ਆ ਹਨਾ। ਇਹ ਥੋੜ੍ਹੇ ਮਜ਼ਬੂਤ ਨਹੀਂ ਆਹ ਵਾਲੇ?
ਹੂੰ
ਆਹ ਥੋੜ੍ਹੇ ਮਜ਼ਬੂਤ ਆ ਅਤੇ ਆਹ ਥੋੜ੍ਹੇ ਨਾ ਇਹ ਥੋੜ੍ਹੇ ਹਲਕੇ ਜਿਹੇ। ਚੱਲ ਕਿੰਨੇ ਦੇ ਆਏ? ਚਾਰ ਸੌ ਦੇ ਕੁਛ ਦੇ ਆਏ ਅੱਠ ਪੀਸ।
ਚਾਰ ਸੌ ਸੱਠ ਦੇ।
ਠੀਕ ਆ, ਔਨਲਾਈਨ ਚੰਗੇ, ਉੱਦਾਂ ਦੇ ਮਹਿੰਗੇ ਬੜੇ ਪੈਂਦੇ ਆ ਨਾ। ਨਹੀਂ, ਵਧੀਆ ਰਹੇ ਵੈਸੇ, ਮੈਂ ਟੁੱਟਾ ਟੱਟਾ ਤੇ ਨਹੀਂ। ਠੀਕ, ਫਸਟ ਕਲਾਸ, ਵਧੀਆ।
ਮੈਂ ਤਾਂ ਵੇਖ ਲਏ ਸਾਰੇ, ਮੈਂ ਕਿਹਾ ਵਧੀਆ, ਟੁੱਟੇ ਤੇ ਨਹੀਂ।
ਹੂੰ ਨਹੀਂ, ਠੀਕ ਹੈ, ਚਲੋ ਵਧੀਆ।
ਬੂਟਿਆਂ ਦੀ ਤਿਆਰੀ ਕਰਨੀ। ਡੈਡੀ ਮਿੱਟੀ ਸੁੱਟ ਗਏ ਗੇਟ ਅੱਗੇ, ਵੇਖਿਆ ਜੇ ਤੁਸੀਂ ਆਏ?
ਹੂੰ, ਵੇਖਿਆ ਵੇਖਿਆ।
ਵਿਚਾਰਾ ਨਾ ਰੇਹੜੀ ਲੈ ਕੇ ਆਇਆ ਤੇ ਉੱਥੇ ਮਿੱਟੀ ਸੁੱਟਤੀ। ਫਿਰ ਮੈਂ ਚਾਹ ਪਿਆਈ, ਮੈਂ ਕਿਹਾ ਪੀਣੀ ਚਾਹ? ਕਹਿੰਦਾ ਬਣਾ ਦੇ ਧੁੱਪੇ।
ਚਲੋ ਵਧੀਆ ਯਾਰ। ਚਲੋ ਫਿਰ ਲਾਓ। ਉਹ ਤੂੰ ਮੰਗਾਏ ਨਾ ਫੁੱਲਾਂ ਫੁੱਲ ਫੁੱਲ ਵੀ ਮੰਗਾਏ ਨਾ?
ਉਹ ਆਹੋ, ਆ ਜਾਣੇ ਇੱਕ ਦੋ ਦੋ ਤਿੰਨ ਤਰੀਕ ਨੂੰ ਆਉਣੇ।
ਫੁੱਲਾਂ ਦੇ ਬੀਜ ਮੰਗਾਏ ਨਾ, ਬੀਜ
ਤੇ ਕੋਲ ਡੈਡੀ ਨੇ ਮੈਂ ਕਿਹਾ ਮੈਂ ਕਿਹਾ ਪਲਾਟ ਚੋਂ ਬੂਟੇ ਮੈਨੂੰ ਕੱਟ ਕੇ ਦਿਓ ਵੀ, ਤੇ ਇਹ ਕਹਿੰਦਾ ਕੋਈ ਨਹੀਂ, ਕੱਟ ਦਾਂਗੇ।
ਇਹਦੇ ਨਾਲ ਦੇ ਹੋਰ ਮੰਗਾ ਛੱਡੀ ਨਾ, ਇਹ ਇਹਦੇ ਨਾਲ ਦੇ ਥੋੜ੍ਹੇ।
ਆਹੋ, ਇਹਦੇ ਨਾਲ ਦੇ।
ਹਾਂ, ਕਲਰ ਹੋਰ ਮੰਗਾ ਦੀ, ਫਿਰ ਵਧੀਆ ਰਹਿਣਗੇ।
ਆਹੋ, ਕਲਰ ਹੋਰ ਕਿ ਵਾਈਟ ਵੀ ਮਿਲ ਜਾਂਦੇ ਇਹਦੇ ਨਾਲ ਦੇ।
ਇੱਕ ਆਹੋ ਠੀਕ। ਮੁੜ ਕੇ ਇਹ ਜ਼ਿਆਦਾ ਜ਼ਿਆਦਾ ਹਲਕੇ ਵੀ ਨਾ ਮੰਗਾਇਆ, ਮੁੜ ਕੇ ਧੁੱਪ 'ਚ ਕਰੈਕ ਹੋ ਜਾਣੇ।
ਹੂੰ।
ਹੂੰ ਛਾਵੇਂ ਰੱਖਣੇ ਪੈਣੇ ਚੁੱਕ ਚੁੱਕ ਕੇ। ਬੜੀ ਬੜਾ ਇਹਨਾਂ ਦੀ ਸਾਂਭ ਕਰਨੀ ਪੈਂਦੀ ਬੂਟਿਆਂ ਦੀ ਵੀ।
ਬੂਟਿਆਂ ਦੀ ਸਾਂਭ ਬੜੀ ਕਰਨੀ ਪੈਂਦੀ। ਮੈਨੂੰ ਰੀਝ ਹੀ, ਮੈਂ ਕਿਹਾ ਚੱਲ ਕਰਾਂਗੀ, ਰੀਝ ਹੀ ਕਰਨੀ ਪੂਰੀ।
ਹੁਣ ਕੋਠਾ ਹੁਣ ਕੋਠਾ ਭਰ ਦਿਓ ਹੌਲੀ ਹੌਲੀ ਸਾਰਾ ਹੀ।
ਮੈਂ ਕਿਹਾ ਲਾਵਾਂਗੀ ਸਵੇਰੇ ਬੂਟੇ ਲਾਉਣੇ ਆ, ਮਿੱਟੀ ਪਾ ਕੇ। ਮੈਂ ਤਾਂ ਹੁਣ ਮਿੱਟੀ ਪਾਉਣ ਲੱਗੀ, ਮੈਂ ਕਿਹਾ ਪਾਉਣੀ।
ਨਹੀਂ, ਠੰਡ ਬੜੀ ਹੈ, ਮੈਂ ਤਾਂ ਹੀ ਤੈਨੂੰ ਰੋਕਿਆ ਕਿ ਨਹੀਂ।
ਨਾ ਨੇ ਨਾ ਨੇ ਆਏ ਨਹੀਂ ਅੱਜ ਕੈਪੀਆਂ, ਦੋ ਕੈਪੀਆਂ ਪਾਈਆਂ ਵਾ, ਠੰਡੀ ਆ ਨਾ, ਠੰਡੀ ਲੱਗਦੀ ਸੀ ਪੁੱਤ ਨੂੰ। ਆਹੋ ਫਤਿਹ, ਨੋ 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 ਫਤਿਹ ਨੋ, ਇੱਧਰ ਦੇਖੋ, ਨੋ ਕੁੜੀਆ।
ਫਤਿਹ, ਕੀ ਕਰਨ ਡਿਆ ਪੁੱਤ? ਛੋਈਆਂ ਕਰ ਲਓ। ਟਾਈਮ ਵੇਖੋ ਕਿੰਨਾ ਹੋ ਗਿਆ ਪੁੱਤ, ਟਾਈਮ ਵੇਖੋ ਕਿੰਨਾ ਹੋ ਗਿਆ। ਹੈਂ ਫਤਿਹ, ਟਾਈਮ ਕਿੰਨਾ ਹੋ ਗਿਆ ਪੁੱਤ? ਛੋਈਆਂ ਕਰ ਲਓ ਹੁਣ ਮੇਰਾ ਬਾਊ। ਦੱਦੇ ਦੱਦੇ ਕੋਈ ਨਹੀਂ, ਹੁਣ ਚੁੱਪ ਕਰਕੇ ਤੇ ਸੌਂ ਜਾਓ। ਇੱਕ ਆਹ ਲਾਇਆ ਆਪਣੇ ਪ੍ਰੋਗਰਾਮ ਜਿਹਾ ਲਾਇਆ ਨੇ, ਸੈੱਟ ਕੀਤਾ ਵਾ।
ਆਏ ਆਏ, ਦੰਦੀ ਵੜਦੀ ਮੋਢੇ ਤੇ।
ਦੰਦੀਆਂ ਵੱਢਦਾ ਵਾ ਗੰਦਿਆ, ਦੰਦੀਆਂ ਵੱਢਦਾ ਵਾ ਹੈਂ? ਆ ਜਾ ਫਿਰ, ਆ ਜਾ ਫਤਿਹ, ਆ ਜਾ ਆ ਜਾ ਆ ਜਾ ਆ ਜਾ ਆ ਜਾ ਨੀ, ਆ ਜਾ। ਉਂਗਲ ਲਾਉਣੀ ਥੋੜਾ ਵਾ, ਉਂਗਲ ਫੜਨੀ, ਉਂਗਲ ਉਂਗਲ ਫੜਨੀ ਆ, ਉਂਗਲ ਫੜਨੀ ਆ। ਲਓ ਫੜ ਲਓ ਉਂਗਲ, ਫੜ ਲਓ, ਫੜ ਲਓ, ਆ ਲੈ। ਚਲੋ ਠੀਕ ਆ, ਫਿਰ ਤੁਹਾਨੂੰ ਮਿਲਦੇ ਆ ਨਵੇਂ ਵੀਡੀਓ ਨਾਲ। ਟਾਈਮ ਹੋ ਚੁੱਕਾ ਦਸ ਵੱਜ ਗਏ ਆ ਰਾਤ ਦੇ। ਚਲੋ ਬਾਏ, ਗੁੱਡ ਨਾਈਟ, ਰੱਬ ਰਾਖਾ, ਸਤਿ ਸ਼੍ਰੀ ਅਕਾਲ।